जथेदार जी, सुखबीर सिंह बादल की ओर से स्पष्टीकरण दिया गया है, वहीं अकाल तख्त की ओर से बैठक भी बुलाई गई है। इस पूरे मामले को लेकर क्या कहेंगे?
ਦੇਖੋ, ਮੈਂ ਸਭ ਤੋਂ ਪਹਿਲਾਂ ਕਹਿਣਾ ਚਾਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੋ ਸਾਡੀ ਸਿਰਮੌਰ ਸੰਸਥਾ ਵਾ ਸਿੱਖ ਪੰਥ ਦੀ, ਸਿੱਖ ਧਰਮ ਦੀ, ਦੁਨੀਆ ਭਰ ਦਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਜਦਾ ਕਰਦਾ, ਨਤਮਸਤਕ ਹੁੰਦਾ। ਜੋ ਅਕਾਲ ਤਖਤ ਸਾਹਿਬ ਦੇ ਉੱਪਰ ਸੇਵਾ ਨਿਭਾ ਰਹੇ ਜਥੇਦਾਰ, ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਜੋ ਵੀ ਮਸਲਾ ਅਕਾਲ ਤਖਤ ਸਾਹਿਬ ਤੇ ਪੰਥ ਦਾ ਜਾਂਦਾ, ਉਹਦਾ ਨਿਰਪੱਖ ਫੈਸਲਾ ਕਰਨ, ਜਿਹਦੇ ਨਾਲ ਅਕਾਲ ਤਖਤ ਸਾਹਿਬ ਜੋ ਸਾਡੀ ਸਰਮੌਰ ਸੰਸਥਾ, ਉਹਦਾ ਵੀ ਵਕਾਰ ਜਿਹੜਾ ਬਹਾਲ ਰਹੇ, ਜੈ ਜੈਕਾਰ ਹੋਵੇ ਤੇ ਜਥੇਦਾਰ ਸਾਹਿਬਾਨਾਂ ਦਾ ਵੀ ਵਜੂਦ ਜਿਹੜਾ ਹੈਗਾ, ਉਹਦਾ ਮਾਣ ਤੇ ਸਨਮਾਨ ਜਿਹੜਾ ਹੈਗਾ ਉਹ ਬਹਾਲ ਰਹੇ। ਪਰ ਪਿਛਲੇ ਸਮੇਂ ਦੇ ਵਿੱਚ ਐਸੀਆਂ ਗੱਲਾਂ ਸਾਹਮਣੇ ਆਈਆਂ, ਜਥੇਦਾਰ ਸਾਹਿਬਾਨਾਂ ਨੇ ਜੋ ਫੈਸਲੇ ਕੀਤੇ ਉਹਦੇ ਨਾਲ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਵੀ ਢਾਹ ਲੱਗੀ ਹੈ ਔਰ ਜਥੇਦਾਰ ਸਾਹਿਬਾਨਾਂ ਦੇ ਵਕਾਰ ਨੂੰ ਵੀ ਢਾਹ ਲੱਗੀ ਹੈ। ਔਰ ਜੋ ਹੁਣ ਮਸਲਾ ਜਿਹੜਾ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੁਝ ਆਗੂਆਂ ਵੱਲੋਂ ਅਕਾਲ ਤਖਤ ਸਾਹਿਬ ਤੇ ਜਿਹੜਾ ਆਪਣਾ ਮੰਗ ਪੱਤਰ ਦਿੱਤਾ ਸੀ ਔਰ ਉਸ ਦੇ ਸਪਸ਼ਟੀਕਰਨ ਮੰਗਿਆ ਸੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ, ਜੋ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ, ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਨੇ ਜਿਸ ਤਰ੍ਹਾਂ ਜਵਾਬ ਦਿੱਤਾ, ਉਹਦੇ ਤੋਂ ਇਹ ਸਪਸ਼ਟ ਨਹੀਂ ਲੱਗਦਾ ਕਿ ਉਹਨਾਂ ਦੀ ਮਨਸਾ ਸਾਫ਼ ਆ। ਉਹਨਾਂ ਨੇ ਗੋਲਮੋਲ ਜਿਹਾ ਜਵਾਬ ਦਿੱਤਾ ਔਰ ਉਹਦੇ ਗੋਲਮੋਲ ਜਵਾਬ ਦੇ ਨਾਲ ਪੰਥ ਸੰਤੁਸ਼ਟ ਨਹੀਂ ਆ। ਮੈਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਇਹ ਸਾਰਾ ਰਲੀ ਮਿਲੀ ਗੱਲਬਾਤ ਜਿਹੜੀ ਆ ਉਹ ਹੋ ਰਹੀ ਹੈ, ਜਿਸ ਦੇ ਨਾਲ ਆਉਣ ਵਾਲੇ ਦਿਨਾਂ ਦੇ ਅੰਦਰ ਜਥੇਦਾਰ ਅਕਾਲ ਤਖਤ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਮੁਆਫੀ ਵੀ ਦੇ ਸਕਦੇ, ਜਿਸ ਤਰ੍ਹਾਂ ਪਹਿਲਾਂ ਸੌਦਾ ਸਾਧ ਨੂੰ ਮਾਫੀਨਾਮਾ ਗੁਰਮੀਤ ਰਾਮ ਰਹੀਮ ਜਿਹੜਾ ਕਾਤਲ ਤੇ ਕੁਕਰਮੀ, ਜਿਹਨੂੰ ਦੁਨਿਆਵੀ ਅਦਾਲਤ ਨੇ ਤੇ ਸਜ਼ਾ ਦਿੱਤੀ, ਸੀਬੀਆਈ ਕੋਰਟ ਨੇ ਤਾਂ ਸਜ਼ਾ ਦਿੱਤੀ, ਕੁਕਰਮਾਂ ਦੇ ਵਿੱਚ 10-10 ਸਾਲ ਦੀ ਸਜ਼ਾ, ਫਿਰ ਉਹਨੂੰ ਉਮਰ ਕੈਦ ਵੀ ਕੀਤੀ ਕਤਲ ਦੇ ਅੰਦਰ, ਜੋ ਰਾਮਚੰਦਰ ਛਤਰਪਤੀ ਦਾ ਕਤਲ ਕੀਤਾ ਗਿਆ ਸੀ। ਔਰ ਇਸੇ ਤਰ੍ਹਾਂ ਉਹਦੇ ਡੇਰੇ ਦੇ ਮੈਨੇਜਰ ਰਣਜੀਤ ਸਿੰਘ ਖਾਨਪੁਰ ਕੋਲੀਆ ਦਾ ਕਤਲ, ਜਿਹਦੇ 'ਚ ਉਹਨੂੰ ਉਮਰ ਕੈਦ ਹੋਈ ਸੀ, ਬਾਅਦ ਵਿੱਚ ਹਾਈ ਕੋਰਟ ਨੇ ਉਸ ਨੂੰ ਉਹਦੇ 'ਚੋਂ ਬਰੀ ਕਰ ਦਿੱਤਾ। ਪਰ ਮੈਂ ਕਹਿਣਾ ਚਾਹੁੰਦਾ ਕਿ ਦੁਨਿਆਵੀ ਅਦਾਲਤਾਂ ਨੇ ਤਾਂ ਸਜ਼ਾਵਾਂ ਦਿੱਤੀਆਂ, ਪਰ ਸਾਡੀ ਧਾਰਮਿਕ ਅਦਾਲਤ ਨੇ ਉਹਨੂੰ ਬਾਇੱਜ਼ਤ ਬਰੀ ਪਹਿਲਾਂ ਵੀ ਕੀਤਾ ਸੀ, ਮਾਫੀਨਾਮਾ ਦਿੱਤਾ ਸੀ, ਜਿਹਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ ਤੇ ਮਾਫੀਨਾਮਾ ਰੱਦ ਕਰਨਾ ਪਿਆ ਸੀਗਾ। ਮੈਂ ਹੁਣ ਸਾਰੇ ਸਿੱਖ ਪੰਥ ਨੂੰ, ਪੰਥ ਦਰਦੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਜਿਹੜਾ ਹੁਣ ਜਥੇਦਾਰ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਆ, ਉਹਦੇ ਵਿੱਚ ਪਤਾ ਲੱਗਿਆ ਕਿ ਕੁਝ ਦੇਸ਼ ਵਿਦੇਸ਼ ਦੇ ਵਿੱਚ ਮੀਟਿੰਗਾਂ ਹੋਈਆਂ ਨੇ, ਲੰਡਨ ਦੇ ਵਿੱਚ ਵੀ ਮੀਟਿੰਗਾਂ ਹੋਈਆਂ, ਜੋ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਮਾਫੀ ਦੇ ਕੇ ਫਿਰ ਪੰਥ ਦੇ ਗਲ ਮੜਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜੋ ਬਰਦਾਸ਼ਤ ਦੇ ਕਾਬਿਲ ਨਹੀਂ ਹੈ। ਜੋ ਬਾਦਲ ਪਰਿਵਾਰ ਨੇ ਪੰਥ ਤੇ ਪੰਜਾਬ ਦਾ ਨੁਕਸਾਨ ਕੀਤਾ ਵਾ, ਉਸ ਨੂੰ ਜਿਹੜਾ ਪੂਰਿਆ ਨਹੀਂ ਜਾ ਸਕਦਾ। ਸਾਡੀਆਂ ਸ਼੍ਰੋਮਣੀ ਸੰਸਥਾਵਾਂ ਨੂੰ ਨਿਘਾਰ ਤੱਕ ਲੈ ਗਏ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਸੀ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤਾਂ ਮੈਂ ਪੰਥ ਦਰਦੀਆਂ ਨੂੰ ਅਪੀਲ ਕਰਨਾ ਚਾਹੁੰਦਾ, ਜਿੰਨੇ ਵੀ ਪੰਜਾਬ 'ਚ ਪੰਥ ਦਰਦੀ ਵਸਦੇ ਆ, ਚਾਹੇ ਹਰਿਆਣਾ, ਚਾਹੇ ਰਾਜਸਥਾਨ, ਚਾਹੇ ਦਿੱਲੀ ਆ, ਪੂਰੇ ਭਾਰਤ ਦੇ ਵਿੱਚ, ਵਿਦੇਸ਼ਾਂ ਵਿੱਚ ਵੀ, ਕਿ ਉਹਨਾਂ ਨੂੰ ਇਹੋ ਜਿਹਾ ਇੱਕ ਜਿਹੜਾ ਹੈਗਾ ਮੈਂ ਸਮਝਦਾ ਕਿ ਪ੍ਰੋਗਰਾਮ ਉਲੀਕਣਾ ਚਾਹੀਦਾ ਕਿ ਜਿਹਦੇ ਨਾਲ ਸਾਰੇ ਉਹ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨ, ਤਾਂ ਕਿ ਜਿਹੜੇ ਸਾਡੇ ਜਥੇਦਾਰ ਸਾਹਿਬਾਨ ਆ ਉਹ ਸੁਖਬੀਰ ਸਿੰਘ ਬਾਦਲ ਨੂੰ ਇਸ ਤਰ੍ਹਾਂ ਮੁਆਫੀਨਾਮਾ ਨਾ ਜਾਰੀ ਕਰ ਦੇਣ ਜਿਸ ਤਰ੍ਹਾਂ ਪਹਿਲਾਂ ਸੌਦਾ ਸਾਧ ਨੂੰ ਕੀਤਾ ਸੀ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਦੇਖੋ, ਇਸ ਗੱਲ ਦੇ ਨਾਲ ਜਥੇਦਾਰ ਸਾਹਿਬਾਨਾਂ ਦਾ ਵੀ ਵਕਾਰ ਦਾਅ ਤੇ ਲੱਗਾ। ਜੇਕਰ ਉਹ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਇਸ਼ਾਰੇ ਤੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਨਿਯੁਕਤ ਕੀਤਾ, ਤੇ ਜੇਕਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਉਹ ਬਰੀ ਕਰ ਦਿੰਦੇ ਤੇ ਜਥੇਦਾਰ ਸਾਹਿਬਾਨਾਂ ਦਾ ਸਨਮਾਨ ਵੀ ਘਟੇਗਾ ਤੇ ਅਕਾਲ ਤਖਤ ਦੇ ਵਕਾਰ ਨੂੰ ਵੀ ਢਾਹ ਲੱਗੇਗੀ। ਦੂਸਰਾ ਪਾਸਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਅਪਾਇੰਟਮੈਂਟ ਕਰਾਈ, ਇਸ ਕਰਕੇ ਉਹ ਸੁਖਬੀਰ ਸਿੰਘ ਬਾਦਲ ਨੂੰ ਕੁਝ ਕਹਿ ਵੀ ਨਹੀਂ ਸਕਦੇ ਜਿਸ ਤਰ੍ਹਾਂ ਦਾ ਜਿਹੜਾ ਹੈ ਪਹਿਲਾਂ ਦਾ ਸਿਨੈਰੀਓ ਬਣਿਆ ਹੋਇਆ। ਪਰ ਮੈਂ ਕਹਿਣਾ ਚਾਹੁੰਦਾ ਕਿ ਜਥੇਦਾਰ ਸਾਹਿਬਾਨਾਂ ਨੂੰ ਗੁਰਬਾਣੀ ਗੁਰ ਇਤਿਹਾਸ ਦੀ ਰੋਸ਼ਨੀ ਦੇ ਵਿੱਚ ਫੈਸਲਾ ਲੈਣਾ ਚਾਹੀਦਾ, ਜਿਹਦੇ ਨਾਲ ਅਕਾਲ ਤਖਤ ਸਾਹਿਬ ਦਾ ਵੀ ਵਕਾਰ ਬਹਾਲ ਹੋਵੇ, ਜਥੇਦਾਰ ਸਾਹਿਬਾਨਾਂ ਦਾ ਵੀ ਸਨਮਾਨ ਜਿਹੜਾ ਉਹ ਬਹਾਲ ਹੋਵੇ, ਤੇ ਜਿਹੜੇ ਦੋਸ਼ੀ ਨੇ ਪੰਥ ਤੇ ਪੰਜਾਬ ਦਾ ਜਿਨ੍ਹਾਂ ਨੁਕਸਾਨ ਕੀਤਾ ਉਹ ਕਟਹਿਰੇ 'ਚ ਆ ਕੇ ਉਹਨਾਂ ਨੂੰ ਜਿਹੜੀ ਆ ਸਜ਼ਾ ਲਾਈ ਜਾਏ, ਪੰਥ 'ਚੋਂ ਖਾਰਜ ਕੀਤਾ ਜਾਵੇ ਔਰ ਸਜ਼ਾ ਜਿਹੜੀ ਹੈ ਇਹੀ ਹੈ ਸ਼੍ਰੋਮਣੀ ਅਕਾਲੀ ਦਲ ਤੋਂ ਪਰੇ ਕੀਤਾ ਜਾਵੇ, ਪੰਥ 'ਚੋਂ ਖਾਰਜ ਕੀਤਾ ਜਾਵੇ, ਕਿਉਂਕਿ ਪੰਥ ਤੇ ਪੰਜਾਬ ਦਾ ਸੁਖਬੀਰ ਸਿੰਘ ਬਾਦਲ ਨੇ ਬਹੁਤ ਵੱਡਾ ਨੁਕਸਾਨ ਕੀਤਾ ਵਾ। ਸ਼੍ਰੋਮਣੀ ਅਕਾਲੀ ਦਲ ਸਰਵਾਈਵ ਹੋਵੇ, ਸ਼੍ਰੋਮਣੀ ਕਮੇਟੀ ਸਰਵਾਈਵ ਹੋਵੇ, ਪੰਥ ਦਰਦੀ ਜਿਹੜੇ ਆ ਉਹ ਅੱਗੇ ਹੋ ਕੇ ਫਿਰ ਇਹਨਾਂ ਜਥੇਬੰਦੀਆਂ ਦੀ ਜਿਹੜੀ ਅਗਵਾਈ ਆ ਉਹ ਕਰ ਸਕਣ। ਉਹਦੇ ਵਾਸਤੇ ਸਮੂਹ ਪੰਥ ਦਰਦੀਆਂ ਨੂੰ ਅਪੀਲ ਹੈ ਕਿ ਆਪਸੀ ਗਿਲੇ ਸ਼ਿਕਵੇ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਸ ਮੁੱਦੇ ਦੇ ਉੱਤੇ ਉਹਨਾਂ ਨੂੰ ਆਪਣਾ ਪ੍ਰੈਸ਼ਰ ਬਿਲਡ ਕਰਨਾ ਚਾਹੀਦਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ, ਕਿਉਂਕਿ ਮੁਆਫੀ ਜਿਹੜੀ ਉਹ ਗਲਤੀਆਂ ਦੀ ਹੁੰਦੀ ਆ ਔਰ ਉਹ ਵੀ ਜਿਹੜਾ ਆਪਣੇ ਦਿਲੋਂ ਰੀਅਲਾਈਜ਼ ਕਰਦਾ, ਪਛਤਾਵਾ ਕਰਦਾ। ਪਰ ਜਿੱਥੇ ਸਾਰੀ ਪੋਲਿਟਿਕਸ ਹੋ ਰਹੀ ਹੋਵੇ, ਰਾਜਨੀਤੀ ਹੋ ਰਹੀ ਹੋਵੇ, ਉੱਥੇ ਇਸ ਤਰ੍ਹਾਂ ਮੁਆਫੀ ਨਹੀਂ। ਜਿਹੜੇ ਗੁਨਾਹ ਕੀਤੇ ਹੋਏ ਆ, ਮੁਆਫੀ ਗਲਤੀਆਂ ਦੀ ਹੁੰਦੀ, ਗੁਨਾਹਾਂ ਦੀ ਨਹੀਂ। ਗੁਨਾਹਾਂ ਦੀ ਤੇ ਸਜ਼ਾ ਹੁੰਦੀ ਆ। ਤੇ ਜਿਹੜੇ ਗੁਨਾਹ ਬਾਦਲ ਪਰਿਵਾਰ ਨੇ ਕੀਤੇ, ਅੱਜ ਸਾਰੀ ਜ਼ਿੰਮੇਵਾਰੀ ਸੁਖਬੀਰ ਸਿੰਘ ਬਾਦਲ ਤੇ, ਸੁਖਬੀਰ ਸਿੰਘ ਬਾਦਲ ਨੇ ਜਿਹੜੇ ਗੁਨਾਹ ਕੀਤੇ ਆ, ਸੋ ਇਸ ਕਾਰਨ ਕਰਕੇ ਹੁਣ ਇਹ ਚਾਹੀਦਾ ਕਿ ਜਥੇਦਾਰ ਅਕਾਲ ਤਖਤ ਸਾਹਿਬ ਇਹਨਾਂ ਗੁਨਾਹਾਂ ਦੀ ਸਜ਼ਾ ਦੇਣ, ਕਿਉਂਕਿ ਇਹ ਮੁਆਫੀ ਦੇ ਲਾਇਕ ਨਹੀਂ ਹੈ। ਜੋ ਕੁਛ ਇਹਨਾਂ ਨੇ ਸੌਦਾ ਸਾਧ ਦਾ ਸਵਾਂਗ ਰਚਣ ਵਾਲਾ ਜਿਹੜਾ ਕੇਸ ਸੀ ਉਹ ਇਹਨਾਂ ਨੇ ਵਾਪਸ ਲੈ ਲਿਆ, ਉਹ ਰੱਦ ਕਰਵਾ ਦਿੱਤਾ ਜੋ ਬਠਿੰਡੇ ਦਰਜ ਹੋਇਆ ਸੀਗਾ। ਔਰ ਇਹਨਾਂ ਦੇ ਰਾਜ 'ਚ ਬਰਗਾੜੀ ਬੇਅਦਬੀ ਕਾਂਡ ਵਾਪਰਿਆ ਔਰ ਇਸੇ ਤਰ੍ਹਾਂ ਪਹਿਲਾਂ ਨਕੋਦਰ ਗੋਲੀ ਕਾਂਡ ਦੀ ਗੱਲ ਆ, ਸਿੰਘ ਸ਼ਹੀਦ ਹੋਏ, ਫਿਰ ਜਸਪਾਲ ਸਿੰਘ ਚੌੜ ਸਿੱਧਵਾਂ ਗੁਰਦਾਸਪੁਰ ਗੋਲੀ ਕਾਂਡ ਜਿਹੜਾ, ਫਿਰ ਲੋਹਾਰਾ ਦਰਸ਼ਨ ਸਿੰਘ ਲੋਹਾਰਾ ਨੂਰ ਮਹਿਲੀਆ ਗੋਲੀ ਕਾਂਡ ਆ ਜਿਹੜਾ, ਔਰ ਫਿਰ ਭਾਈ ਕਮਲਜੀਤ ਸਿੰਘ ਸੁਨਾਮ ਡੇਰਾ ਸਿਰਸਾ ਗੋਲੀ ਕਾਂਡ। ਸੋ ਇਹ ਜਿਹੜੇ ਸਾਰੇ ਇਹਨਾਂ ਦੇ ਰਾਜ ਭਾਗ ਦੇ ਵਿੱਚ ਹੋਏ। ਔਰ ਜਿਸ ਤਰ੍ਹਾਂ ਪੰਥ ਦਰਦੀਆਂ ਨੂੰ ਫੜ ਫੜ ਜੇਲ੍ਹਾਂ 'ਚ ਡੱਕਿਆ, ਜਥੇਦਾਰ ਕੌਂਕੇ ਸਾਹਿਬ ਦੇ ਜਿਹੜੀ ਤਿਵਾੜੀ ਕਮਿਸ਼ਨ ਦੀ ਰਿਪੋਰਟ ਸੀ ਉਹ ਦੱਬ ਰੱਖੀ ਸੀ ਇਹਨਾਂ ਨੇ, ਔਰ ਡੀਜੀਪੀ ਸੁਮੇਧ ਸੈਣੀ ਵਰਗਿਆਂ ਨੂੰ ਲਾਇਆ, ਜਿਹੜੇ ਸਿੱਖਾਂ ਦੇ ਕਾਤਲ ਸੀ, ਜ਼ਰਾ ਆਲਮ ਵਰਗੇ, ਉਹਨਾਂ ਨੂੰ ਅਹੁਦੇ ਦਿੱਤੇ। ਸੋ ਗੁਨਾਹਾਂ ਦੀ ਲਿਸਟ ਜਿਹੜੀ ਆ ਉਹ ਬਹੁਤ ਲੰਬੀ ਆ। ਜਥੇਦਾਰ ਸਾਹਿਬ ਨੂੰ ਅਪੀਲ ਕਰਦੇ ਆ ਕਿ ਉਹਨਾਂ ਨੂੰ ਸਭ ਇਸ ਗੱਲ ਦਾ ਪਤਾ ਵਾ, ਜੇਕਰ ਉਹਨਾਂ ਨੂੰ ਹੋਰ ਸਬੂਤ ਚਾਹੀਦੇ ਆ ਤਾਂ ਉਹਨਾਂ ਨੂੰ ਪੰਥ ਦਰਦੀਆਂ ਨੂੰ ਮੌਕਾ ਦੇਣਾ ਚਾਹੀਦਾ। ਇੱਕ ਦਿਨ ਅਕਾਲ ਤਖਤ ਸਾਹਿਬ ਤੇ ਸੱਦ ਕੇ ਪੰਥ ਦਰਦੀਆਂ ਤੋਂ ਸਾਰੇ ਸਬੂਤ ਜਿਹੜੇ ਆ ਜਥੇਦਾਰ ਸਾਹਿਬ ਲੈ ਸਕਦੇ ਆ ਕਿ ਜੋ ਬਾਦਲ ਪਰਿਵਾਰ ਨੇ, ਸੁਖਬੀਰ ਸਿੰਘ ਬਾਦਲ ਨੇ, ਬਾਦਲ ਦਲ ਨੇ ਜਿਸ ਤਰ੍ਹਾਂ ਗੁਨਾਹ ਕੀਤੇ ਆ, ਔਰ ਦੂਜੇ ਜਿਹੜੇ ਉਹਨਾਂ ਦੇ ਨਾਲ ਦੇ ਬਾਗੀ ਸਾਥੀ ਆ ਜਿਹੜੇ ਅੱਜ ਸੁਖਬੀਰ ਸਿੰਘ ਬਾਦਲ ਤੋਂ ਪਰੇ ਹੋ ਕੇ ਆਪਣੇ ਆਪ ਨੂੰ ਦੁੱਧ ਧੋਤਾ ਸਾਬਤ ਕਰਨੇ ਚਾਹੁੰਦੇ, ਉਹ ਵੀ ਗੁਨਾਹਾਂ 'ਚ ਭਾਗੀਦਾਰ ਰਹੇ ਆ। ਉਹਨਾਂ ਦੇ ਨਾਲ ਸਾਰਾ ਕੁਝ ਇਹਨਾਂ ਗੁਨਾਹਾਂ 'ਚ ਸਹਿਮਤੀ ਜਤਾਈ ਆ। ਅੱਜ ਤੱਕ ਤਾਂ ਉਹ ਪਾਸੇ ਨਹੀਂ ਹੋਏ, ਚਲੇ ਗਏ। ਅੱਜ ਤਾਜ਼ੀ ਖਬਰ ਆਈ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ 3 MLA ਸੀਗੇ, ਉਹਨਾਂ ਚੋਂ ਇੱਕ MLA ਅੱਜ ਛੱਡ ਕੇ ਤੇ ਝਾੜੂ ਪਾਰਟੀ ਦੇ ਵਿੱਚ, ਆਮ ਪਾਰਟੀ ਦੇ ਵਿੱਚ ਚਲੇ ਗਿਆ। ਹੁਣ ਤਾਂ ਦੋ ਹੀ MLA ਜਿਹੜੇ ਸ਼੍ਰੋਮਣੀ ਅਕਾਲੀ ਦਲ ਕੋਲੇ ਰਹਿ ਗਏ ਆ ਤੇ ਸ਼ਾਇਦ ਉਹ ਵੀ ਦੋਵੇਂ ਜਿਹੜੇ ਆ ਉਹ ਸਹਿਮਤ ਨਹੀਂ ਆ। ਮਨਪ੍ਰੀਤ ਸਿੰਘ ਇਆਲੀ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਸਹਿਮਤ ਨਹੀਂ ਆ। ਸੋ ਇਸ ਕਾਰਨ ਕਰਕੇ ਜਿਹੜਾ ਇੱਥੋਂ ਤੱਕ ਹਾਲਾਤ ਪੰਥਕ ਪਾਰਟੀ ਦੇ ਲਿਜਾਣ ਲਈ ਬਾਦਲ ਪਰਿਵਾਰ ਜ਼ਿੰਮੇਵਾਰ ਆ, ਜੋ ਪੰਥ ਤੇ ਪੰਜਾਬ ਦਾ ਨੁਕਸਾਨ ਕੀਤਾ। ਇਸ ਕਰਕੇ ਇਹਨਾਂ ਗੁਨਾਹਾਂ ਦੀ ਸਜ਼ਾ ਬਣਦੀ ਆ ਤੇ ਜਥੇਦਾਰ ਸਾਹਿਬਾਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਸ ਗੱਲ ਤੋਂ ਸੁਚੇਤ ਰਹਿਣ, ਨਹੀਂ ਤਾਂ ਅਕਾਲ ਤਖਤ ਸਾਹਿਬ ਦੇ ਵਕਾਰ ਨੂੰ ਵੀ ਢਾਹ ਲੱਗੂ ਤੇ ਜਥੇਦਾਰ ਸਾਹਿਬਾਨਾਂ ਦੇ ਮਾਣ ਸਨਮਾਨ ਨੂੰ ਵੀ ਢਾਹ ਲੱਗੂਗੀ ਜੇਕਰ ਉਹਨਾਂ ਨੇ ਇਹਦੇ 'ਚ ਪੱਖਪਾਤ ਕੀਤਾ। ਤਾਂ ਸਾਡੀ ਅਪੀਲ ਆ ਕਿ ਉਹ ਨਿਰਪੱਖ ਫੈਸਲਾ ਜਿਹੜਾ ਕੌਮ ਦੀਆਂ ਭਾਵਨਾਵਾਂ ਅਨੁਸਾਰ ਗੁਰਬਾਣੀ ਤੇ ਗੁਰ ਇਤਿਹਾਸ ਦੀ ਰੋਸ਼ਨੀ ਦੇ ਵਿੱਚ ਲੈਣ। ਤੇ ਪੰਥ ਦਰਦੀਆਂ ਨੂੰ ਮੇਰੀ ਅਪੀਲ ਆ ਕਿ ਉਹ ਜਲਦੀ ਜਦੋਂ ਜਥੇਦਾਰਾਂ ਨੇ ਮੀਟਿੰਗ ਸੱਦੀ ਉਸ ਤੋਂ ਪਹਿਲਾਂ ਪਹਿਲਾਂ ਸਾਰੇ ਪੰਥ ਦਰਦੀ ਸਿਰ ਜੋੜ ਕੇ ਬੈਠ ਕੇ ਇਹਦੇ ਤੇ ਜ਼ਰੂਰ ਗੁਰਮਤਾ ਕਰਨ, ਤਾਂ ਕਿ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਜੋ ਸਿੱਧੇ ਤੌਰ ਤੇ ਪੰਥ ਪੰਜਾਬ ਦੇ ਨੁਕਸਾਨ ਦਾ ਦੋਸ਼ੀ ਆ, ਉਹਨੂੰ ਕਿਸੇ ਵੀ ਕੀਮਤ ਤੇ ਜਿਹੜਾ ਹੈਗਾ ਉਹ ਬਰੀ ਨਾ ਕੀਤਾ ਜਾਵੇ।
जैसे जी, कहीं ना कहीं सुखबीर सिंह बादल परिवार की बात करें तो उन्होंने शिरोमणि कमेटी का इस्तेमाल अपने वोटों की राजनीति के लिए किया। उनका इस्तेमाल इस तरह से करते हैं कि उनका एक राजनीतिक जो मामला है वो पंजाब में चलता रहे।
ਬਿਲਕੁਲ, ਇਹ ਜਿਹੜਾ ਹੈ ਸਾਡਾ ਨੁਕਸਾਨ ਹੀ ਤਾਂ ਸਾਡੀ ਸੰਸਥਾ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਦਾ ਹੋਇਆ ਜਦੋਂ ਬਾਦਲ ਪਰਿਵਾਰ ਨੇ ਸਾਡੀਆਂ ਧਾਰਮਿਕ ਸੰਸਥਾਵਾਂ 'ਚ ਦਖਲ ਦਿੱਤਾ, ਜਥੇਦਾਰਾਂ ਨੂੰ ਆਪਣੇ ਚੌਕੀਦਾਰਾਂ ਵਾਂਗੂ ਵਰਤਿਆ, ਸ਼੍ਰੋਮਣੀ ਕਮੇਟੀ ਨੂੰ ਰਖੇਲ ਵਾਂਗੂ ਵਰਤਿਆ। ਏਡੀ ਸਾਡੀ ਸਰਮੌਰ ਸੰਸਥਾ ਸੀਗਾ। ਸੋ ਇਹ ਸੰਸਥਾ ਦਾ ਨੁਕਸਾਨ ਹੀ ਬਾਦਲ ਪਰਿਵਾਰ ਦੇ ਨਿੱਜੀ, ਕਿਉਂਕਿ ਜਿੱਥੇ ਇਹਨਾਂ ਦੀਆਂ ਰੈਲੀਆਂ ਹੁੰਦੀਆਂ ਉੱਥੇ ਲੰਗਰ ਕਦੇ ਗੁਰਦੁਆਰਾ ਮੁਕਤਸਰ ਸਾਹਿਬ ਤੋਂ, ਟੁੱਟੀ ਗੰਢੀ ਸਾਹਿਬ ਤੋਂ, ਕਦੇ ਤਖਤ ਦਮਦਮਾ ਸਾਹਿਬ, ਜਿਹੜੇ ਵੀ ਇਲਾਕਾ ਦੇ ਆਲਮਗੀਰ ਤੋਂ, ਵੱਖ-ਵੱਖ ਥਾਵਾਂ ਤੋਂ, ਜਿਹੜੇ ਇਲਾਕੇ 'ਚ ਇਹਨਾਂ ਦੀਆਂ ਕਾਨਫਰੰਸਾਂ ਰੈਲੀਆਂ ਹੁੰਦੀਆਂ ਉੱਥੋਂ ਲੰਗਰ ਜਾਂਦਾ। ਔਰ ਉੱਥੇ ਫਿਰ ਜਿਹੜਾ ਸੀਗਾ ਤੁਸੀਂ ਦੇਖਿਆ ਹੀ ਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਠਿੰਡੇ ਆਏ ਤਾਂ ਉੱਥੇ ਜਿਹੜਾ ਲੰਗਰ ਸੀ ਉਹਦੀ ਕਿੰਨੀ ਬੇਅਦਬੀ ਇਹਨਾਂ ਨੇ ਕਰਵਾਈ, ਜਿਹੜਾ ਗੁਰੂ ਕਾ ਲੰਗਰ ਜਿਹੜਾ ਸੀ ਉੱਥੇ ਲਿਜਾ ਕੇ ਕਿਉਂਕਿ ਜੇ ਸੰਗਤਾਂ ਛਕ ਲੈਂਦੀਆਂ ਤਾਂ ਵੀ ਮੰਨਿਆ ਜਾਂਦਾ, ਉੱਥੇ ਤਾਂ ਪੈਰਾਂ 'ਚ ਖਿਲਰਿਆ ਲੰਗਰ। ਸੋ ਇਹ ਜਿਹੜੀ ਇਹਨਾਂ ਨੇ ਗੁਰੂ ਕੇ ਲੰਗਰ ਦੀ ਦੁਰਵਰਤੋਂ ਕੀਤੀ ਹੈ, ਸ਼੍ਰੋਮਣੀ ਕਮੇਟੀ ਦੀ ਦੁਰਵਰਤੋਂ ਸਿੱਧੀ ਆਪਣੇ ਨਿੱਜੀ ਹਿੱਤਾਂ ਲਈ ਕੀਤੀ ਹੈ, ਜਥੇਦਾਰਾਂ ਦੀ ਕੀਤੀ ਹੈ, ਤਾਂ ਹੀ ਅੱਜ ਸਾਡੀ ਮਾਣਮੱਤੀ ਸੰਸਥਾ ਦਾ ਵਕਾਰ ਜਿਹੜਾ ਵਜੂਦ ਆ ਉਹ ਘਟਿਆ ਵਾ, ਤੇ ਉਸ ਨੂੰ ਮੁੜ ਸਰਵਾਈਵ ਕਰਨ ਵਾਸਤੇ ਬਾਦਲ ਪਰਿਵਾਰ ਨੂੰ ਇਹਨਾਂ ਸੰਸਥਾਵਾਂ ਤੋਂ ਪਾਸੇ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਲੋੜ ਆ। ਤੇ ਜਥੇਦਾਰ ਅਕਾਲ ਤਖਤ ਨੂੰ ਵੀ ਹੁਣ ਚਾਹੀਦਾ ਕਿ ਮੁੜ ਇਹਨੂੰ ਜਿਹੜਾ ਹੈਗਾ ਕੋਈ ਸਾਬਣ ਸ਼ੈਂਪੂ ਮਾਰ ਕੇ ਇਸ ਤਰ੍ਹਾਂ ਦਾ ਤੇ ਮੁੜ ਪੰਥ ਦੇ ਗਲ ਨਾ ਮੜਿਆ ਜਾਵੇ। ਪੰਥ ਇਸ ਗੱਲ ਨੂੰ ਪ੍ਰਵਾਨ ਜਿਹੜਾ ਉਹ ਨਹੀਂ ਕਰੂਗਾ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ, ਨਿਰਪੱਖ ਫੈਸਲਾ ਹੋਣਾ ਚਾਹੀਦਾ, ਤਾਂ ਹੀ ਇਹ ਸਾਡੀਆਂ ਸੰਸਥਾਵਾਂ ਜਿਹੜੀਆਂ ਆਜ਼ਾਦ ਹੋ ਕੇ ਆਪਣਾ ਸਿੱਖਾਂ ਲਈ, ਪੰਥ ਤੇ ਪੰਜਾਬ ਲਈ ਕੰਮ ਜਿਹੜਾ ਉਹ ਕਰ ਸਕਦੀਆਂ।
2 माह बाद हरियाणा में चुनाव होने वाले हैं। अकाली दल की बात करें, हरियाणा में गठबंधन करके चुनाव लड़ेगी, तो वहां पर जो है आपकी ओर से क्या रहेगा जब अकाली दल चुनाव लड़ने आएगा?
ਮੈਂ ਹਰਿਆਣੇ ਦੇ ਸਿੱਖਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਿਛਲੇ ਦਿਨਾਂ 'ਚ ਦੇਖਣ ਵਿੱਚ ਆਇਆ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਬਾਦਲ ਪਾਰਟੀ, ਬਾਦਲ ਪਰਿਵਾਰ ਪਾਰਟੀ ਦੇ ਬੰਦੇ ਆ, ਉਹ ਸਰਗਰਮ ਹੋ ਰਹੇ ਆ ਹਰਿਆਣੇ ਦੇ ਸਿੱਖਾਂ ਨੂੰ ਮੁੜ ਜਿਹੜਾ ਵਰਗਲਾਉਣ ਵਾਸਤੇ, ਕਦੇ ਕਿਸੇ ਇਕੱਠ ਦੇ ਨਾਂ ਤੇ, ਕਦੇ ਕਿਸੇ ਰੈਲੀ ਦੇ ਨਾਂ ਤੇ। ਸੋ ਹਰਿਆਣੇ ਦੇ ਸਿੱਖਾਂ ਨੂੰ ਸੁਚੇਤ ਹੋਣਾ ਚਾਹੀਦਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਵੇਂ ਹਰਿਆਣੇ ਦੇ ਸਿੱਖਾਂ ਦਾ ਇੱਕ ਪਲੇਟਫਾਰਮ ਬਣਿਆ, ਉਹਦੀ ਸਹੀ ਵਰਤੋਂ, ਚੰਗਾ ਗੁਰੂ ਘਰਾਂ ਦਾ ਪ੍ਰਬੰਧ ਤੇ ਧਰਮ ਪ੍ਰਚਾਰ ਪ੍ਰਸਾਰ ਜਿਹੜਾ ਉਹ ਹੋਵੇ, ਉਹਦੇ ਵਾਸਤੇ ਯਤਨਸ਼ੀਲ ਹੋਣਾ ਚਾਹੀਦਾ ਸਾਰਿਆਂ ਨੂੰ। ਔਰ ਜਿਸ ਤਰ੍ਹਾਂ ਬਾਦਲ ਪਾਰਟੀ ਇੱਥੇ ਮੁੜ ਆ ਕੇ ਜਿਵੇਂ ਪਹਿਲਾਂ ਹਰਿਆਣੇ ਦੇ ਸਿੱਖਾਂ ਨੂੰ ਵੇਚ ਕੇ ਕਦੇ ਕਿਸੇ ਪਾਰਟੀ ਨੂੰ, ਕਦੇ ਕਿਸੇ ਪਾਰਟੀ ਨੂੰ ਇੱਥੋਂ ਮੁੱਲ ਵੱਟ ਕੇ ਲੈ ਜਾਂਦੇ ਸੀ, ਮੁੜ ਉਹ ਸਰਗਰਮ ਹੋ ਰਹੇ ਆ। ਹਰਿਆਣੇ ਦੇ ਸਿੱਖ ਸੁਚੇਤ ਹੋਣ ਕਿ ਇਹ ਜਿਹੜਾ ਬਾਦਲ ਪਾਰਟੀ, ਬਾਦਲ ਦਲ ਦੇ ਬੰਦੇ ਅੱਗੇ ਹੋ ਕੇ ਕਾਰਵਾਈਆਂ, ਗਤੀਵਿਧੀਆਂ ਜਿਹੜੀਆਂ ਹੁਣ ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਇਹਨਾਂ ਤੋਂ ਸੁਚੇਤ ਹੋਇਆ ਜਾਵੇ ਤੇ ਹਰਿਆਣੇ ਦੇ ਸਿੱਖ ਜਿਹੜੇ ਆ ਉਹ ਆਪਣੀ ਮਰਜ਼ੀ ਦੇ ਨਾਲ ਫੈਸਲਾ ਲੈਣ ਕਿ ਉਹਨਾਂ ਨੇ ਕਿਸ ਦਾ ਸਮਰਥਨ ਕਰਨਾ, ਪਰ ਬਾਦਲ ਪਾਰਟੀ ਦੇ ਇਸ਼ਾਰੇ ਤੇ ਜਾਂ ਬਾਦਲ ਪਾਰਟੀ ਦਾ ਸਮਰਥਨ ਕਿਸੇ ਵੀ ਕੀਮਤ ਤੇ ਹਰਿਆਣੇ ਦੇ ਸਿੱਖ ਜਿਹੜੇ ਉਹ ਨਾ ਕਰਨ। ਇਹ ਮੇਰੀ ਅਪੀਲ ਹਰਿਆਣੇ ਦੇ ਸਿੱਖਾਂ ਨੂੰ।
एक तरफ तो बादल परिवार है जो सिख धर्म की बात करें, वहां की राजनीति कर रहे हैं कि श्रोमणी अकाली दल के हम प्रबंधकों का साथ लेकर, दूसरी तरफ हरियाणा में अगर देखा गया कि सिरसा डेरा के जो मुखी थे, जिनके खिलाफ आप लड़ाई लड़ते हैं, सिख समाज के लोगों ने लड़ाई लड़ी, तो उनको जो क्लीन चिट देने का मामला जो आप बता रहे हैं कि सामने आई, इसको किस नजर से देख रहे हैं आप?
ਦੇਖੋ, ਅਕਾਲੀ ਦਲ ਵੀ ਡੇਰਾ ਸਰਸਾ ਦੇ ਨਾਲ ਜਿਹੜਾ ਬਾਦਲ ਪਰਿਵਾਰ ਆ ਉਹ ਉਹਨਾਂ ਦੀ ਪੁਸ਼ਤ ਪਨਾਹੀ ਕਰਦਾ ਰਿਹਾ। ਬਰਗਾੜੀ ਬੇਅਦਬੀ ਕਾਂਡ ਦੇ ਉਹ ਮੁੱਖ ਦੋਸ਼ੀ ਆ, ਉਹਨਾਂ ਨੂੰ ਜਿਹੜਾ ਪੁਸ਼ਤ ਪਨਾਹੀ ਦਿੱਤੀ, ਉਹਨਾਂ ਨੂੰ ਛਤਰ ਛਾਇਆ ਦਿੱਤੀ, ਬਚਾਇਆ ਉਹਨਾਂ ਦੋਸ਼ੀਆਂ ਨੂੰ। ਜਿੰਨੀਆਂ ਵੀ punjab police ਦੀਆਂ ਸਿੱਟਾਂ ਬਣੀਆਂ ਨੇ ਜਾਂ ਜਾਂਚ ਕਮਿਸ਼ਨ, ਉਹਨਾਂ ਨੇ ਡੇਰਾ ਸਰਸਾ ਮੁਖੀ ਨੂੰ ਉਹਦਾ ਮੁੱਖ ਸਾਜ਼ਿਸ਼ ਘਾੜਾ ਦੱਸਿਆ ਬੇਅਦਬੀ ਕਾਂਡ ਦਾ, ਪਰ ਉਹਨਾਂ ਦੋਸ਼ੀਆਂ ਨੂੰ ਬਚਾਇਆ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਬਾਦਲ ਨੇ ਆਪਣੀ ਸਰਕਾਰ ਦੇ ਵਿੱਚ। ਸੋ ਇਸ ਕਾਰਨ ਕਰਕੇ ਇਹਨਾਂ ਦਾ ਉਹਨਾਂ ਨਾਲ ਗੱਠਜੋੜ ਰਿਹਾ, ਹੁਣ ਵੀ ਗੱਠਜੋੜ ਆ।
ਪਰ ਜਿਹੜੀ ਵੀ ਪਾਰਟੀ ਗੱਠਜੋੜ 'ਚ ਗਈ ਡੇਰਾ ਸਿਰਸਾ ਦੇ, ਉਹਦਾ ਨੁਕਸਾਨ ਹੀ ਹੋਇਆ। ਸ਼ੁਰੂ ਤੋਂ ਦੇਖ ਲਓ, ਡੇਰਾ ਸਿਰਸਾ ਮੁਖੀ ਦਾ ਜਿਹਦਾ ਵੀ ਸਮਰਥਨ ਕੀਤਾ ਉਹਦਾ ਸੂਪੜਾ ਸਾਫ਼ ਹੋਇਆ, ਚਾਹੇ ਪਹਿਲਾਂ ਕੈਪਟਨ ਸਰਕਾਰ ਸੀ, ਕੈਪਟਨ ਨੇ ਲਿਆ, ਮੁੜ ਕੇ ਬਾਦਲਾਂ ਨੇ ਲਿਆ। ਦਿੱਲੀ ਦੇ ਅੰਦਰ ਕਹਿੰਦਾ ਸੀ ਬੀਜੇਪੀ ਦੀ ਸਰਕਾਰ ਬਣਾਉਣੀ ਆ, ਉੱਥੇ ਕੇਜਰੀਵਾਲ ਦੀ ਬਹੁਮਤ ਨਾਲ ਸਰਕਾਰ ਬਣ ਗਈ। ਸੋ ਜਿਹੜਾ ਵੀ ਵਿਅਕਤੀ, ਲੀਡਰ ਜਾਂ ਜਿਹੜੀ ਪਾਰਟੀ ਕਾਤਲ ਤੇ ਕੁਕਰਮੀ ਰਾਮ ਰਹੀਮ ਦੀ ਸ਼ਰਨ ਵਿੱਚ ਜਾਂਦੀ, ਉਹਦੀ ਪੁਸ਼ਤ ਪਨਾਹੀ ਕਰਦੀ ਆ, ਉਹਦਾ ਪੱਖ ਕਰਦੀ ਆ, ਦੇਸ਼ ਦੇ ਲੋਕ ਜਿਹੜੇ ਆ ਉਹਦਾ ਸੂਪੜਾ ਸਾਫ਼ ਕਰਦੇ ਆ, ਕਿਉਂਕਿ ਇਨਸਾਫ ਪਸੰਦ ਲੋਕ, ਚਾਹੇ ਉਹ ਹਿੰਦੂ ਆ, ਸਿੱਖ ਆ, ਮੁਸਲਮਾਨ, ਈਸਾਈ ਆ, ਬੋਧੀ ਆ, ਜੈਨੀ ਆ, ਕੋਈ ਨਹੀਂ ਚਾਹੁੰਦਾ ਕਿ ਸੌਦਾ ਸਾਧ ਜਿਹੜਾ ਕਾਤਲ ਤੇ ਕੁਕਰਮੀ ਆ ਜੇਲ੍ਹ ਦੀਆਂ ਸਲਾਖਾਂ ਤੋਂ ਬਾਹਰ ਆਵੇ। ਜਿਹੜੀ ਵੀ ਪਾਰਟੀ ਜਾਂ ਲੀਡਰ ਉਹਦੀ ਪੁਸ਼ਤ ਪਨਾਹੀ, ਉਹਦਾ ਪੱਖ ਕਰੇਗਾ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਹਰਜਾਨਾ ਭੁਗਤਣਾ ਪਊ। ਪਹਿਲਾਂ ਵੀ ਭੁਗਤਣਾ ਪਿਆ, ਸੌਦਾ ਸਾਧ ਨੂੰ ਬਚਾਉਂਦੇ ਬਾਦਲਾਂ ਦਾ ਪਤਨ ਹੋ ਗਿਆ, ਬਾਦਲਾਂ ਨੂੰ ਬਚਾਉਂਦੇ ਕੈਪਟਨ ਦਾ ਪਤਨ ਹੋ ਗਿਆ। ਗਾਂਹ ਵੀ ਜਿਹੜਾ ਉਸੇ ਰਸਤੇ ਤੇ ਚੱਲੂਗਾ ਉਹਦਾ ਵੀ ਪਤਨ ਹੋਊਗਾ, ਚਾਹੇ ਕੋਈ ਪਾਰਟੀ ਹੋਵੇ, ਚਾਹੇ ਕੋਈ ਲੀਡਰ ਹੋਵੇ।
Subscribe to One India channel and never miss an update.